ਅੱਜ ਅਸੀਂ ਇੱਕ ਨਵੇਂ ਤਰੀਕੇ ਨਾਲ ਸੂਜੀ ਦਾ halwa ਬਣਾ ਕੇ ਤਿਆਰ ਕਰਾਂਗੇ। ਉਸ ਦੇ ਲਈ ਸਭ ਤੋਂ ਪਹਿਲਾਂ ਗੈਸ ਦੇ ਉੱਪਰ ਇੱਕ ਕੜਾਈ ਨੂੰ ਰੱਖ ਦੇਵਾਂਗੇ। ਕੜਾਈ ਦੇ ਵਿੱਚ ਅੱਧੀ ਕੌਲੀ ਸੂਜੀ ਨੂੰ ਪਾ ਲਵਾਂਗੇ। ਬਿਨਾਂ ਘਿਓ ਤੋਂ ਸੂਜੀ ਨੂੰ ਭੁੰਨ ਕੇ ਤਿਆਰ ਕਰ ਲਵਾਂਗੇ। ਮੀਡੀਅਮ ਫਲੇਮ ਦੇ ਉੱਪਰ ਅਸੀਂ ਇੱਥੇ ਸੂਜੀ ਨੂੰ ਬਿਨਾਂ ਘਿਓ ਤੋਂ ਭੁੰਨ ਕੇ ਤਿਆਰ ਕਰ ਲਿਆ ਹੈ। ਤਿਆਰ ਕੀਤੀ ਹੋਈ ਸੂਜੀ ਨੂੰ ਹੁਣ ਇੱਕ ਬਾਊਲ ਦੇ ਵਿੱਚ ਪਾ ਲਵਾਂਗੇ। ਇੱਕ ਕੌਲੀ ਅਸੀਂ ਇੱਥੇ ਦੁੱਧ ਪਾ ਲਵਾਂਗੇ। ਦੁੱਧ ਤੇ ਸੂਜੀ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ। ਅਸੀਂ ਇੱਥੇ ਦੁੱਧ ਤੇ ਸੂਜੀ ਨੂੰ ਮਿਕਸ ਕਰਨ ਤੋਂ ਬਾਅਦ ਪੰਦਰਾਂ ਮਿੰਟ ਦੇ ਲਈ ਪਿਆ ਰਹਿਣ ਦੇਵਾਂਗੇ ਤਾਂ ਕਿ ਸੂਜੀ ਵਧੀਆ ਤਰੀਕੇ ਨਾਲ ਫੁੱਲ ਜਾਵੇ। ਪੰਦਰਾਂ ਮਿੰਟ ਬਾਅਦ ਸੂਜੀ ਬਹੁਤ ਹੀ ਵਧੀਆ ਤਰੀਕੇ ਨਾਲ ਫੁੱਲ ਗਈ ਹੈ ਅਤੇ halwa ਬਣਾਉਣ ਦੇ ਲਈ ਸਾਡਾ ਇਹ ਮਿਕਸਚਰ ਬਣ ਕੇ ਤਿਆਰ ਹੋ ਗਿਆ ਹੈ। ਹੁਣ ਅਸੀਂ ਗੈਸ ਦੇ ਉੱਪਰ ਇੱਕ ਕੜਾਈ ਰੱਖ ਦੇਵਾਂਗੇ। ਕੜਾਈ ਦੇ ਵਿੱਚ ਅੱਧੀ ਕੌਲੀ ਦੇਸੀ ਘਿਓ ਨੂੰ ਗਰਮ ਕਰ ਲਵਾਂਗੇ। ਪੌਣੀ ਕੌਲੀ ਚੀਨੀ ਪਾ ਲਵਾਂਗੇ। ਚੀਨੀ ਨੂੰ ਅਸੀਂ ਇੱਥੇ ਮੈਲਟ ਹੋਣ ਤੱਕ ਪਕਾ ਲਵਾਂਗੇ। ਮੀਡੀਅਮ ਫਲੇਮ ਦੇ ਉੱਪਰ ਲਗਾਤਾਰ ਹਿਲਾਉਂਦੇ ਹੋਏ ਅਸੀਂ ਇੱਥੇ ਚੀਨੀ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਮੈਲਟ ਕਰ ਲਿਆ ਹੈ। ਹੁਣ ਅਸੀਂ ਆਪਣਾ ਤਿਆਰ ਕੀਤਾ ਹੋਇਆ ਸੂਜੀ ਦਾ ਮਿਸ਼ਰਣ ਚੀਨੀ ਦੇ ਵਿੱਚ ਪਾ ਦੇਵਾਂਗੇ ਅਤੇ ਚੰਗੀ ਤਰ੍ਹਾਂ ਨਾਲ ਮਿਕਸ ਕਰਦੇ ਜਾਵਾਂਗੇ। ਜਿਵੇਂ ਜਿਵੇਂ ਅਸੀਂ ਇੱਥੇ ਆਪਣੇ ਸੂਜੀ ਦੇ ਇਸ ਮਿਸ਼ਰਣ ਨੂੰ ਮਿਕਸ ਕਰਦੇ ਜਾਵਾਂਗੇ, ਇਹ ਆਪਣੇ ਆਪ ਹੀ ਗਾੜਾ ਹੁੰਦਾ ਜਾਵੇਗਾ। ਇੱਥੇ ਸਾਡਾ ਸੂਜੀ ਦਾ ਮਿਸ਼ਰਣ ਬਹੁਤ ਹੀ ਵਧੀਆ ਤਰੀਕੇ ਨਾਲ ਗਾੜਾ ਹੋਣਾ ਸ਼ੁਰੂ ਹੋ ਗਿਆ ਹੈ। ਹੁਣ ਅਸੀਂ ਬਰੀਕ ਬਰੀਕ ਕੱਟੇ ਹੋਏ ਬਦਾਮ ਪਾ ਦੇਵਾਂਗੇ। ਬਦਾਮਾਂ ਨੂੰ ਵੀ ਅਸੀਂ ਇੱਥੇ ਸੂਜੀ ਦੇ ਮਿਸ਼ਰਣ ਵਿੱਚ ਮਿਕਸ ਕਰਦੇ ਜਾਵਾਂਗੇ। ਹੌਲੀ ਆਂਚ ਦੇ ਉੱਪਰ ਜਿਵੇਂ ਜਿਵੇਂ ਅਸੀਂ ਇੱਥੇ ਸੂਜੀ ਨੂੰ ਪਕਾਉਂਦੇ ਜਾਵਾਂਗੇ, ਇਸ ਦਾ ਰੰਗ ਆਪਣੇ ਆਪ ਹੀ ਲਾਲ ਹੁੰਦਾ ਜਾਏਗਾ ਅਤੇ ਸਾਡਾ halwa ਬਹੁਤ ਹੀ ਟੇਸਟੀ ਇਸ ਤਰੀਕੇ ਨਾਲ ਬਣ ਕੇ ਤਿਆਰ ਹੋਵੇਗਾ। ਚਾਰ ਪੰਜ ਮਿੰਟ ਦੇ ਲਈ ਅਸੀਂ ਇੱਥੇ ਸੂਜੀ ਦੇ ਮਿਸ਼ਰਣ ਨੂੰ ਪਕਾ ਲਿਆ ਹੈ। ਸਾਡਾ ਬਹੁਤ ਹੀ ਵਧੀਆ ਸੂਜੀ ਦਾ ਇੱਥੇ halwa ਬਣ ਕੇ ਤਿਆਰ ਹੋ ਗਿਆ ਹੈ। ਤਿਆਰ ਕੀਤੇ ਹੋਏ ਹਲਵੇ ਨੂੰ ਇੱਕ ਪਲੇਟ ਦੇ ਵਿੱਚ ਪਾ ਲਵਾਂਗੇ। ਜੇਕਰ ਤੁਹਾਨੂੰ ਇਸ ਨਵੇਂ ਤਰੀਕੇ ਨਾਲ ਸੂਜੀ ਦਾ halwa ਬਣਾਉਣ ਦੀ ਰੈਸਪੀ ਪਸੰਦ ਆਈ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਅਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।